ਆ ਮੱਖੀਆਂ ਦਾ ਜਾਰ ਹੁੰਦਾ ਹੈਗਾ ਹੈ, ਇਹਦੇ ਵਿੱਚ ਇੱਕ ਪਾਊਡਰ ਹੈਗਾ ਹੈ।
ਹੂੰ। ਠੀਕ ਹੈ ਜੀ।
ਹਾਂਜੀ, ਉਹਦੇ ਚ ਉਹਨੂੰ ਖੋਲ ਕੇ ਤੇ ਪਾਣੀ ਪਾ ਦਿਓ, ਇਹਦੇ ਚ ਮੱਖੀਆਂ ਆਪਣੇ ਆਪ ਇਹਦੀ ਸਮੈਲ ਨਾਲ ਆ ਜਾਂਦੀਆਂ ਹੈਗੀਆਂ।
ਠੀਕ ਹੈ ਜੀ।
ਇਹਦਾ ਪ੍ਰਾਈਸ ਸਾਢੇ ਤਿੰਨ ਸੌ ਰੁਪਈਆ ਹੈ।
ਇਹਦਾ ਸਾਢੇ ਤਿੰਨ ਸੌ ਰੁਪਏ ਪ੍ਰਾਈਸ ਰਹੂਗਾ ਆਪਣੇ ਕੋਲੇ।
ਹਾਂਜੀ, ਇਹ ਹੈਗਾ ਹੈ ਡਰਿੰਕਿੰਗ ਬਾਉਲ, ਇਹਦੇ ਚ ਮੱਝਾਂ ਪਾਣੀ ਪੀ ਸਕਦੀਆਂ, ਗਾਈਆਂ ਪਾਣੀ ਪੀਂਦੀਆਂ ਹੈਗੀਆਂ ਇਹਦੇ ਵਿੱਚ।
ਹੂੰ। ਠੀਕ ਹੈ, ਇਹ ਵੀ ਇੱਥੋਂ ਆਪਣੇ ਪਾਈਪ ਕਨੈਕਟ ਹੋ ਜਾਣੀ ਹੈ ਹਨਾ, ਤੇ ਇਹਦੇ ਵਿੱਚ ਜੇ ਆਹ ਦਾਬ ਦਊਗੀ, ਇਹ ਮੈਂ ਦੇਖੇ ਸੀ ਪਹਿਲਾਂ ਵੀ ਹਨਾ।
ਹਾਂਜੀ, ਇਹ ਹਾਂਜੀ, ਇਹ ਸੈਂਟਰੀ ਵਾਲੇ ਆਪਣੇ ਆਪ ਹੀ ਇਹਨੂੰ ਦਾ, ਹਾਂਜੀ, ਜਿਸ ਤਰ੍ਹਾਂ ਪਸ਼ੂ ਇਹਦੇ ਮੂੰਹ ਪਾਏਗਾ ਨਾ, ਪਾਣੀ ਆਪਣੇ ਆਪ ਆ ਜਾਏਗਾ ਇਹਦੇ ਅੰਦਰ।
ਹੂੰ। ਤੇ ਜਦੋਂ ਮੂੰਹ ਚੱਕੇਗਾ ਤੇ ਉਦੋਂ ਇਹ ਬੰਦ ਹੋ ਜਾਣਾ ਆਟੋਮੈਟਿਕ ਹਨਾ, ਆਟੋਮੈਟਿਕ ਚੀਜ਼ ਹੈ।
ਹਾਂ ਹਾਂਜੀ, ਬੰਦ ਹੋ ਜਾਂਦਾ ਹੈ। ਮਤਲਬ ਜਿਸ ਤਰ੍ਹਾਂ ਫਾਰਮਾਂ ਵਿੱਚ ਬੱਚੇ ਵੀ ਚਲੇ ਜਾਂਦੇ ਹੈਗੇ ਆ ਤੇ ਉਹ ਵੀ ਪਾ ਸਕਦੇ ਹੈਗੇ ਆ, ਵੱਡੇ ਵੀ ਹੈਗੇ ਆ ਸਾਡੇ ਕੋਲ।
ਹੂੰ। ਵੀ ਇਹ ਲੇਡੀਜ਼ ਵਾਸਤੇ ਵੀ ਆਪਾਂ ਬਣਾਏ ਆ ਹਨਾ, ਆਪਣੀ ਸ਼ਾਪ ਤੋਂ ਲੇਡੀਜ਼ ਵਾਸਤੇ ਮਿਲ ਜਾਣਗੇ।
ਹਾਂਜੀ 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 ਹਾਂਜੀ, ਲੇਡੀਜ਼ ਵਾਸਤੇ, ਇਹ ਲੇਡੀਜ਼ ਵਾਸਤੇ ਹੈਗੇ। ਵੁੱਡ ਬਲੋਕ ਹੁੰਦਾ, ਜਿੱਦਾਂ ਪੈਰ ਖਰਾਬ ਹੋ ਜਾਂਦੇ ਨਾ ਗਾਈਆਂ ਦੇ, ਖੁਰ ਵਗੈਰਾ ਖਰਾਬ ਹੋ ਜਾਂਦੇ, ਉਹਦੇ ਵਾਸਤੇ ਲਗਾਉਂਦੇ ਇਹ।
ਹੂੰ। ਹਾਂਜੀ ਹਾਂਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਡੇਅਰੀ punjab ਸ਼ੋਪ ਦੇ ਉੱਤੇ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਸੇ ਸ਼ੋਪ ਦੇ ਉੱਤੋਂ ਮਿਲਕਿੰਗ ਮਸ਼ੀਨਾਂ, ਮੈਟ ਤੇ ਪੱਖੇ ਹੋ ਗਏ ਜਿਵੇਂ ਪਸ਼ੂਆਂ ਵਾਲੇ, ਤੇ ਹੋਰ ਵੀ ਜਿਹੜਾ ਵੱਡਾ ਵੱਡਾ ਸਮਾਨ ਹੁੰਦਾ ਉਹ ਵਿਖਾਇਆ ਸੀਗਾ। ਹੁਣ ਇਸ ਤੋਂ ਇਲਾਵਾ ਇਸ ਸ਼ੋਪ ਦੇ ਉੱਤੋਂ ਆਪਾਂ ਨੂੰ ਛੋਟਾ ਛੋਟਾ ਸਮਾਨ ਵੀ ਦੇਖਣ ਨੂੰ ਮਿਲ ਜੂਗਾ, ਜਿਵੇਂ ਕਿ ਆਹ ਜਿਵੇਂ ਬੈਲਟ ਪਏ ਆ ਹਨਾ, ਬੈਲਟ ਹੋ ਗਏ, ਤੇ ਇੱਧਰ ਆਪਣੇ ਆਹ ਨਿੱਕਾ ਨਿੱਕਾ ਜਿਵੇਂ ਟੈਗ ਹੋ ਗਏ। ਹੁਣ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਆਹ ਟੈਗਾਂ ਤੋਂ ਛੋਟੀ ਹੋਰ ਕੀ ਚੀਜ਼ ਹੋ ਸਕਦੀ ਆ। ਇਹੋ ਜਿਹਾ ਸਮਾਨ ਵੀ ਇਸ ਸ਼ੋਪ ਦੇ ਉੱਤੋਂ ਮਿਲ ਜਾਂਦਾ। ਤੇ ਹੁਣ ਆਪਾਂ ਮੈਡਮ ਨਾਲ ਗੱਲਬਾਤ ਕਰਦੇ ਹਾਂ, ਉਹ ਆਪਾਂ ਨੂੰ ਇਸੇ ਸਮਾਨ ਦਾ ਰੇਟ ਦੱਸਣਗੇ, ਤੇ ਨਾਲੇ ਆਪਾਂ ਤੁਹਾਨੂੰ ਨੰਬਰ ਸਕਰੀਨ ਦੇ ਉੱਤੇ ਦੇ ਦਾਂਗੇ, ਤੁਸੀਂ ਘਰੇ ਬੈਠੇ ਹੀ ਮੰਗਵਾ ਸਕਦੇ ਹੋ, ਇੱਥੇ ਆ ਕੇ ਵੀ ਸਮਾਨ ਖਰੀਦ ਸਕਦੇ ਹੋ। ਤੇ ਆਪਣੀ ਇਹ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਕਰਦੇ ਹਾਂ ਆਪਾਂ ਮੈਡਮ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਤੇ ਜਿਵੇਂ ਆਪਾਂ ਪਹਿਲਾਂ ਵੀ ਵੀਡੀਓ ਕਰੀ ਸੀ ਹਨਾ, ਉਸ 'ਚ ਆਪਾਂ ਮਸ਼ੀਨਾਂ ਤੇ ਜਿਹੜੇ ਵੱਡੀਆਂ ਚੀਜ਼ਾਂ ਹੁੰਦੀਆਂ ਉਹ ਦਿਖਾਈਆਂ ਸੀ, ਤੇ ਇਸ ਤੋਂ ਇਲਾਵਾ ਆਪਣੇ ਕੋਲ ਛੋਟੇ-ਛੋਟੇ ਪ੍ਰੋਡਕਟ ਵੀ ਮਿਲਦੇ ਆ ਡੇਅਰੀ ਦੇ ਰਿਲੇਟਡ, ਜਿਵੇਂ ਕਿ ਕਿਹੜੇ-ਕਿਹੜੇ ਪ੍ਰੋਡਕਟ ਆਪਾਂ ਨੂੰ ਮਿਲ ਜਾਂਦੇ ਆ ਉਹ ਦਿਖਾਓ ਤੁਸੀਂ ਸਾਨੂੰ।
ਹਾਂਜੀ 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 ਹਾਂਜੀ। ਇਹ ਹੈਗੇ ਦੇਖੋ, ਗਾਈਆਂ ਨੂੰ ਕੰਨਾਂ 'ਚ ਪਾਉਣ ਵਾਲੇ ਟੈਗ ਹੁੰਦੇ ਹੈਗੇ ਆ।
ਹਾਂਜੀ।
ਇਹ ਇੱਕ ਤੋਂ ਪੱਚੀ ਤੱਕ ਪੈਕਟ ਹੁੰਦਾ ਹੈਗਾ, ਇਹਦਾ ਨੰਬਰ ਹੁੰਦੇ ਹੈਗੇ ਆ, ਸੌ ਤੱਕ ਸਾਡੇ ਕੋਲ ਮਿਲ ਜਾਂਦੇ ਹੈਗੇ, ਇੱਕ ਤੋਂ ਸੌ ਤੱਕ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਇਹਦਾ ਮਤਲਬ ਇੱਕ ਤੋਂ ਪੱਚੀ ਦਾ ਪ੍ਰਾਈਸ ਹੈਗਾ ਪੰਜ ਸੌ ਰੁਪਈਆ।
ਠੀਕ ਹੈ ਜੀ।
ਹਾਂਜੀ, ਇੱਕ ਬੱਚਿਆਂ ਦੇ ਵੀ ਮਿਲ ਜਾਂਦੇ ਆ, ਬੱਚਿਆਂ ਵਾਲੇ ਛੋਟੇ ਹੁੰਦੇ ਹੈਗੇ ਆ।
ਹੂੰ। ਅੱਛਾ, ਇਹ ਛੋਟੇ ਹੁੰਦੇ ਆ।
ਹਾਂਜੀ, ਇਹ ਛੋਟੇ ਆ, ਇਹ ਸਾਢੇ ਚਾਰ ਸੌ ਦਾ ਪੈਕਟ ਹੈਗਾ ਹੈ।
ਹੂੰ। ਇਹ ਸਾਢੇ ਚਾਰ ਸੌ ਦਾ ਪੈਕਟ ਹੈ।
ਹਾਂਜੀ
ਤੇ ਮੈਡਮ ਜਿਵੇਂ ਆਹ ਆਹ ਕੀ ਚੀਜ਼ ਆ?
ਹਾਂਜੀ, ਆਹ ਫੋਗਰ ਹੁੰਦੇ ਹੈਗੇ ਆ, ਇਹ ਪਾਣੀ ਸੁੱਟਦੇ ਹੈਗੇ ਆ, ਮਤਲਬ ਉੱਪਰ ਛੱਤ ਤੇ ਲੱਗਦੇ ਹੈਗੇ ਆ, ਇਹ ਪਾਣੀ ਸੁੱਟਦੇ ਹੈਗੇ ਆ।
ਹੂੰ। ਠੀਕ ਹੈ ਜੀ।
ਇਹਦਾ ਇਹ ਪ੍ਰਾਈਸ ਹੈਗਾ ਇੱਕ, ਇੱਕ ਦਾ ਪ੍ਰਾਈਸ ਹੈਗਾ ਇੱਕ ਸੌ ਸੱਠ ਰੁਪਏ।
ਇੱਕ ਦਾ ਪ੍ਰਾਈਸ ਇੱਕ ਸੌ ਸੱਠ ਆ ਆਪਣੇ ਕੋਲੇ।
ਹਾਂਜੀ
ਤੇ ਮੈਮ ਇਹ ਆਪਣੇ ਉਵੇਂ ਜਿਵੇਂ ਤੁਸੀਂ ਦੱਸਿਆ ਸੀ ਸਮਾਨ ਘਰੇ ਬੈਠੇ ਵੀ ਅਗਲਾ ਮੰਗਵਾ ਸਕਦਾ ਹਨਾ, ਵੀ ਸ਼ਿਪਿੰਗ ਕਰਾਉਣੀ ਹੋਵੇ, ਜਿਵੇਂ ਬਲਕ ਦੇ ਵਿੱਚ ਸਮਾਨ ਮੰਗਵਾਉਣਾ ਹੋਵੇ ਜਾਂ ਫੋਨ ਕਰਕੇ ਮੰਗਵਾਉਣਾ ਹੋਵੇ।
ਹਾਂਜੀ ਹਾਂਜੀ ਹਾਂਜੀ, ਮੰਗਵਾ ਸਕਦੇ ਹੈਗੇ ਆ।
ਠੀਕ ਹੈ ਜੀ।
ਹਾਂਜੀ, ਇਹ ਜਿੱਦਾਂ ਗਾਈਆਂ ਨਵੀਆਂ ਤਾਜ਼ੀਆਂ ਸੂਈਆਂ ਹੁੰਦੀਆਂ ਤੇ ਆਪਣਾ ਦੁੱਧ ਪੀ ਜਾਂਦੀਆਂ ਹੈਗੀਆਂ, ਉਹਨਾਂ ਦੇ ਨੱਕ 'ਚ ਪਾਉਣ ਵਾਸਤੇ ਹੁੰਦਾ ਹੈ।
ਤੇ ਇਹ ਮੈਡਮ ਆਹ ਕੀ ਚੀਜ਼ ਆ? ਹੂੰ। ਹੂੰ ਹੂੰ।
ਇਹਨੂੰ ਐਂਟੀ ਸੋਕਿੰਗ ਬੋਲਤੇ ਬੋਲਦੇ ਹੈਗੇ ਆ।
ਠੀਕ ਹੈ।
ਇਹ ਡੇਢ ਸੌ ਰੁਪਏ ਦਾ ਹੈਗਾ ਹੈ।
ਹੂੰ ਹੂੰ। ਠੀਕ ਹੈ ਜੀ।
ਹਾਂਜੀ, ਇਹ ਦੋ ਤਰ੍ਹਾਂ ਦੇ ਹੁੰਦੇ ਆ। ਇਹ ਜਿਹੜਾ ਹੈਗਾ ਹੈ, ਇਹ ਫੋਗ ਬਣਾਉਂਦਾ ਹੈ, ਫੋਗਰ, ਤੇ ਇਹ ਵਾਲਾ ਜਿਹੜਾ ਹੈਗਾ ਇਹ ਪਾਣੀ ਸੁੱਟਦਾ ਹੈਗਾ।
ਹੂੰ ਹੂੰ ਇਹ ਇਹ ਪਾਣੀ ਦਾ ਛਿੜਕਾਅ ਕਰਨ ਵਾਲਾ।
ਇਹਦਾ, ਹਾਂਜੀ, ਇਹਦਾ ਪ੍ਰਾਈਸ ਦੋ ਸੌ ਰੁਪਈਆ ਹੈਗਾ।
ਇਹਦਾ ਪ੍ਰਾਈਸ ਦੋ ਸੌ ਹੈ, ਠੀਕ ਹੈ ਜੀ।
ਹਾਂਜੀ,
ਤੇ ਹੋਰ ਮੈਮ ਇੱਥੇ ਸਮਾਨ ਤਾਂ ਬਹੁਤ ਸਾਰਾ ਪਿਆ ਨਾ।
ਤੇ ਇਹਨਾਂ ਦੇ ਨਾਲ, ਇਹ ਫੋਗਰਾਂ ਦੇ ਨਾਲ ਇਹ ਟਾਈਮਰ ਵਗੈਰਾ ਲੱਗਦੇ ਹੈਗੇ ਆ।
ਹੂੰ
ਇਹਦਾ ਪ੍ਰਾਈਸ ਹੈਗਾ ਹੈ ਪੰਦਰਾਂ ਸੌ ਰੁਪਈਆ, ਤੇ ਇਹ ਕੰਟੈਕਟਰ ਹੁੰਦਾ ਹੈ, ਇਹ ਹਜ਼ਾਰ ਰੁਪਏ ਦਾ ਹੈਗਾ।
ਹੂੰ ਇਹ ਚੀਜ਼ ਜ਼ਰੂਰੀ ਹੈ ਨਾਲ ਫੋਗਰਾਂ, ਸਿੱਧੇ ਨਹੀਂ ਕੰਮ ਕਰਦੇ ਫੋਗਰ?
ਸਿੱਧੇ ਵੀ ਕਰ ਜਾਂਦੇ ਹੈਗੇ ਆ, ਸਿੱਧੇ।
ਹੂੰ, ਵੀ ਇਹ ਟਾਈਮਰ ਹੈ ਵੀ ਉਹ ਆਪਾਂ ਜੇ ਟਾਈਮ ਸੈੱਟ ਕਰਨਾ ਹੋਵੇ ਹਨਾ ਵੀ ਕਿੰਨੇ ਕਿੰਨੇ ਬਾਅਦ ਟਾਈਮ ਬਾਅਦ ਛਿੜਕਾਅ ਕਰਨਾ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਇਹ ਹੁੰਦੇ ਸਪ੍ਰਿੰਕਲ ਹੁੰਦੇ ਹੈਗੇ ਆ।
ਹੂੰ
ਇਹ ਹੈਗਾ ਇੱਕ ਸੌ ਵੀਹ ਰੁਪਏ ਦਾ ਸਪ੍ਰਿੰਕਲ, ਤੇ ਇਹ ਸ਼ੈਡਲ ਹੁੰਦੀ ਹੈਗੀ ਹੈ, ਇਹਦੇ ਵਿੱਚ ਫਿੱਟ ਕਰਕੇ ਤੇ ਇਹ ਲੱਗ ਜਾਂਦਾ ਹੈਗਾ।
ਠੀਕ ਹੈ ਜੀ।
ਇਹ ਵੀ ਪਾਣੀ ਸੁੱਟਦਾ ਹੈਗਾ ਹੈ।
ਠੀਕ ਹੈ ਜੀ।
ਹਾਂਜੀ
ਤੇ ਇਸ ਤੋਂ ਇਲਾਵਾ ਮੈਮ ਜਿਵੇਂ ਆਪਣੇ ਕੋਲੇ ਆ ਬੈਲਟ ਪਏ ਆ ਹਨਾ।
ਹਾਂਜੀ ਹਾਂਜੀ, ਕਾਓ ਹੈਲਟਰ ਹੁੰਦੇ ਹੈਗੇ ਆ।
ਹੂੰ
ਇਹ ਹੈਗਾ ਏ ਡੇਢ ਸੌ ਰੁਪਏ ਦਾ, ਸੌਰੀ, ਇਹ ਢਾਈ ਸੌ ਰੁਪਏ ਦਾ।
ਡੇਢ ਸੌ ਰੁਪਏ ਦਾ ਆਪਾਂ ਨੂੰ ਇਹ ਮਿਲ ਜਾਣਾ। ਇਹ ਢਾਈ ਸੌ ਦਾ ਤੇ
ਹਾਂਜੀ, ਇਹ ਢਾਈ ਸੌ ਰੁਪਏ ਦਾ। ਤੇ ਜਿਹੜੀ ਇਹ ਬੈਲਟ ਹੈਗੀ ਹੈ, ਇਹ ਹੈਗੀ ਹੈ ਸੌ ਰੁਪਏ ਦੀ।
ਹੂੰ ਅੱਛਾ, ਇਹ ਸੌ ਦੀ ਹੈ, ਇਹ ਢਾਈ ਸੌ ਦਾ ਦੱਸਿਆ ਤੁਸੀਂ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹ
ਤੇ ਇਹ ਦੁੱਧ, ਹਾਂਜੀ, ਪੌਣੀ ਹੈਗੀ ਹੈ।
ਇਹ ਤਾਂ ਪੌਣੀਆਂ ਹੋ ਗਈਆਂ ਹਨਾ। ਠੀਕ ਹੈ, ਇਹ ਤਾਂ ਚਲੋ। ਇਹ ਇਹ ਕੀ ਚੀਜ਼ ਹੈ ਮੈਮ?
ਹਾਂਜੀ, ਇਹ ਲਾਈਨਰ ਹੁੰਦੇ ਹੈਗੇ ਆ, ਇਹਨਾਂ ਵਿੱਚੋਂ ਦੁੱਧ ਜਾਂਦਾ ਹੈਗਾ ਹੈ।
ਹੂੰ
ਇਹ ਜਿਹੜੇ machine ਦੇ ਸ਼ੈੱਲ ਵਗੈਰਾ ਲੱਗਦੇ ਹੈਗੇ ਆ ਨਾ, machine ਨਾਲ ਦੁੱਧ ਜਾਂਦਾ ਹੈ, ਇਹਨਾਂ ਨੂੰ ਲਾਈਨਰ ਬੋਲਦੇ ਹੈਗੇ ਆ।
ਹਾਂਜੀ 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 ਠੀਕ ਹੈ ਜੀ।
ਇਹਦਾ ਪ੍ਰਾਈਸ ਹੈਗਾ ਪੰਦਰਾਂ ਸੌ ਰੁਪਏ।
ਠੀਕ ਹੈ, ਇਹ ਪੂਰੇ ਸੈੱਟ ਦਾ ਪ੍ਰਾਈਸ ਪੰਦਰਾਂ ਸੌ।
ਹਾਂਜੀ, ਚਾਰ ਪੀਸ ਮਿਲਦੇ ਹੈਗੇ ਆ, ਸੈੱਟ ਹੀ ਮਿਲਦਾ ਹੈਗਾ।
ਠੀਕ ਹੈ ਜੀ।
ਹਾਂਜੀ,
ਤੇ ਹੋਰ ਜਿਵੇਂ ਆਹ ਆਪਣੇ ਇਹ
ਆ ਹੈਗੀ ਹੈ ਮਿਲਕਿੰਗ ਬੋਟਲ ਹੈਗੀ ਹੈ, ਸਾਈਡ ਹੈਂਡਲ ਬੋਟਲ।
ਹੂੰ
ਇਹਦਾ ਪ੍ਰਾਈਸ ਹੈਗਾ ਚਾਰ ਸੌ ਰੁਪਏ। ਜਿੱਦਾਂ ਬੱਚੀਆਂ ਦੁੱਧ ਨਹੀਂ ਪੀਂਦੀਆਂ ਹੈਗੀਆਂ ਤੇ ਉਹਨਾਂ ਨੂੰ ਦੁੱਧ ਪਿਆਉਣ ਵਾਸਤੇ।
ਹੂੰ ਇੱਥੇ ਇਹਦੇ ਨਿੱਪਲ ਲੱਗ ਜਾਂਦੀ ਹੋਣੀ ਹੈ ਨਾ, ਤੇ ਇੱਧਰ ਦੀ ਦੁੱਧ ਇਹਦੇ ਵਿੱਚ ਦੀ ਪੈ ਜਾਂਦਾ ਹੋਣਾ।
ਹਾਂਜੀ, ਇਹਦਾ ਨਿੱਪਲ ਹੈਗਾ ਵਿੱਚ। ਹਾਂ, ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਆਹ ਜਿਵੇਂ ਇਹ ਉਹ ਆ ਨਾ ਪਾਈਪ ਲੱਗੀ ਹੁੰਦੀ ਜਿਹੜੀ।
ਹਾਂਜੀ, ਇਹ ਪਾਈਪਾਂ ਲਗਾਉਂਦੇ ਹੈਗੇ ਆ ਇਹਦੇ ਨਾਲ, ਜਿੱਦਾਂ ਫਿਕਸ ਮਸ਼ੀਨਾਂ ਹੁੰਦੀਆਂ ਨਾ, ਵੱਡੀਆਂ ਮਸ਼ੀਨਾਂ ਹੁੰਦੀਆਂ, ਉਹਨਾਂ ਦੇ ਨਾਲ ਲੱਗਦੇ ਹੈਗੇ ਆ।
ਹੂੰ ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ,
ਇਹਨਾਂ ਦਾ ਪ੍ਰਾਈਸ ਵਗੈਰਾ ਆਪਣੇ ਕੋਲੇ ਕੀ ਰਹਿੰਦਾ?
ਇਹ ਪ੍ਰਾਈਸ ਹੈਗਾ ਸਾਢੇ ਤਿੰਨ ਸੌ ਰੁਪਏ।
ਸਾਢੇ ਤਿੰਨ ਸੌ ਰੁਪਇਆ ਇਹਦਾ ਪ੍ਰਾਈਸ ਰਹੂਗਾ।
ਹਾਂਜੀ,
ਤੇ ਮੈਮ ਜਿਵੇਂ ਆਹ ਕੀ ਚੀਜ਼ਾਂ ਹੈ, ਇਹਨਾਂ ਬਾਰੇ ਦੱਸੋ ਸਾਨੂੰ।
ਇਹ ਹੈਗਾ ਹੈ ਡਰਿੰਕਿੰਗ ਬਾਉਲ, ਇਹਦੇ ਚ ਮੱਝਾਂ ਪਾਣੀ ਪੀ ਸਕਦੀਆਂ, ਗਾਈਆਂ ਪਾਣੀ ਪੀਂਦੀਆਂ ਹੈਗੀਆਂ ਇਹਦੇ ਵਿੱਚ।
ਹੂੰ ਠੀਕ ਹੈ, ਇਹ ਵੀ ਇੱਥੋਂ ਆਪਣੇ ਪਾਈਪ ਕਨੈਕਟ ਹੋ ਜਾਣੀ ਹੈ ਹਨਾ, ਤੇ ਇਹਦੇ ਵਿੱਚ ਜੇ ਆਹ ਦਾਬ ਦਊਗੀ, ਇਹ ਮੈਂ ਦੇਖੇ ਸੀ ਪਹਿਲਾਂ ਵੀ ਹਨਾ।
ਹਾਂਜੀ, ਇਹ ਹਾਂਜੀ, ਇਹ ਸੈਂਟਰੀ ਵਾਲੇ ਆਪਣੇ ਆਪ ਹੀ ਨੂੰ ਦਾ, ਹਾਂਜੀ, ਜਿੱਦਾਂ ਪਸ਼ੂ ਇਹਦੇ ਮੂੰਹ ਪਾਏਗਾ ਨਾ, ਪਾਣੀ ਆਪਣੇ ਆਪ ਆ ਜਾਏਗਾ ਇਹਦੇ ਅੰਦਰ।
ਹੂੰ ਤੇ ਜਦੋਂ ਮੂੰਹ ਚੱਕੇਗਾ ਤੇ ਉਦੋਂ ਇਹ ਬੰਦ ਹੋ ਜਾਣਾ ਆਟੋਮੈਟਿਕ ਹਨਾ, ਆਟੋਮੈਟਿਕ ਚੀਜ਼ ਹੈ।
ਹਾਂ, ਹਾਂਜੀ, ਬੰਦ ਹੋ ਜਾਂਦਾ ਹੈ। ਇਹਦਾ ਪ੍ਰਾਈਸ ਬਾਰਾਂ ਸੌ ਰੁਪਈਆ ਹੈਗਾ ਹੈ।
ਠੀਕ ਹੈ ਜੀ। ਇਹਦੇ ਵਿੱਚ ਵੀ ਆਪਣੇ ਕੋਲ ਵੈਰਾਈਟੀਆਂ ਜਿਵੇਂ ਉਹ ਅਲੱਗ-ਅਲੱਗ ਕਲਰ ਜੇ ਦਿਖਦੇ ਆ ਕਿ ਇੱਕ ਹੀ ਸੇਮ?
ਹਾਂਜੀ, ਕਲਰ ਅਲੱਗ ਨਹੀਂ, ਕਲਰ ਅਲੱਗ ਹੈਗਾ, ਵੈਰਾਈਟੀ ਸੇਮ ਹੀ ਹੈਗੀ ਹੈ।
ਅੱਛਾ, ਵੈਰਾਈਟੀ ਸੇਮ ਹੀ ਹੈ।
ਹਾਂਜੀ,
ਤੇ ਮੈਮ ਆਹ ਕੀ ਚੀਜ਼ ਆ ਜਾਂਦੀ ਆ?
ਆ ਹੈਗੀ ਹੈ ਸੀਐਮਟੀ ਕਿੱਟ ਬੋਲਦੇ ਹੈਗੇ ਆ ਇਹਨੂੰ। ਇਹਦੇ ਵਿੱਚ ਦੁੱਧ ਟੈਸਟ ਕਰਦੇ ਹੈਗੇ, ਜਿਸ ਤਰ੍ਹਾਂ ਦੁੱਧ ਖਰਾਬ ਹੋਣ ਲੱਗ ਪੈਂਦਾ ਹੈਗਾ ਹੈ ਤੇ ਉਹਦੇ ਵਿੱਚ ਇਹ ਲਿਕੁਇਡ ਹੁੰਦਾ ਹੈਗਾ ਇੱਕ।
ਹੂੰ ਨਹੀਂ, ਇਹ ਮਸਟਾਈਟਸ ਚੈੱਕ ਕਰਨ ਵਾਲੀ ਕਿੱਟ ਹੈਗੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਵੀ ਇਹਦੇ ਵਿੱਚ ਲਿਕੁਇਡ ਹੁੰਦਾ, ਹਾਂ, ਉਹ ਆਪਾਂ ਚੈੱਕ ਕਰ ਸਕਦੇ ਹਾਂ। ਇਹਦਾ ਕਿੰਨਾ ਪ੍ਰਾਈਸ ਰਹਿੰਦਾ ਆਪਣੇ ਕੋਲ?
ਇਹ ਹੈਗੀ ਹੈ ਚਾਰ ਸੌ ਰੁਪਏ ਦੀ ਕਿੱਟ।
ਚਾਰ ਸੌ ਰੁਪਏ ਦੀ।
ਡਿਪ ਕਰਨ ਵਾਲੀ ਦਵਾਈ ਹੁੰਦੀ ਹੈ, ਚੁਆਈ ਤੋਂ ਬਾਅਦ ਯੂਜ਼ ਹੁੰਦੀ ਹੈਗੀ ਹੈ।
ਹੂੰ ਠੀਕ ਹੈ।
ਜਿੱਦਾਂ ਚੁਆਈ ਹੋ ਜਾਂਦੀ ਫਿਰ ਉਸ ਤੋਂ ਬਾਅਦ ਯੂਜ਼ ਕਰਦੇ ਆ। ਇਹ ਲੀਟਰ ਦੀ ਪੈਕਿੰਗ ਹੈਗੀ ਹੈ, ਪੰਜ ਸੌ ਰੁਪਏ ਲੀਟਰ ਹੈਗੀ।
ਹੂੰ ਪੰਜ ਸੌ ਰੁਪਏ ਦੀ। ਇਹ ਜਿਵੇਂ ਕਿ ਆਪਾਂ ਉਹ ਉਹ ਪਈ ਹੈ ਨਾ ਪਰਲੇ ਪਾਸੇ।
ਹਾਂਜੀ ਹਾਂਜੀ, ਇਹ ਡਿਪ ਕੱਪ ਹੈਗਾ ਹੈ, ਇਹਦੇ ਵਿੱਚ ਦਵਾਈ ਪਾਓਗੇ ਤੇ ਇਹਨੂੰ ਪ੍ਰੈਸ ਕਰੋਗੇ, ਦਵਾਈ ਉੱਪਰ ਆ ਜਾਏਗੀ।
ਹੂੰ ਠੀਕ ਹੈ ਜੀ, ਦਵਾਈ ਉੱਪਰ ਦੋ ਸੌ ਰੁਪਏ ਦਾ ਇੱਕ ਕੱਪ ਹੈ ਤੇ ਆਹੀ ਦਵਾਈ ਯੂਜ਼ ਹੁੰਦੀ ਹੈ ਨਾ ਇਹਦੇ ਵਿੱਚ?
ਇਹ ਦੋ ਸੌ ਰੁਪਏ ਦਾ ਕੱਪ ਹੈਗਾ ਹੈ। ਹਾਂਜੀ, ਹਾਂਜੀ, ਇਹੀ ਦਵਾਈ।
ਇਹ ਤੁਸੀਂ ਪੰਜ ਸੌ ਦਾ ਲੀਟਰ ਦੱਸਿਆ ਆਪਾਂ ਨੂੰ।
ਹਾਂਜੀ ਹਾਂਜੀ। ਤੇ ਇਹ ਮਸ਼ੀਨਾਂ ਦੇ ਕਲੀਨਰ ਹੈਗੇ ਆ।
ਠੀਕ ਹੈ ਜੀ। ਹੂੰ
ਇਹ ਮਤਲਬ ਡੇਲੀ ਵਾਲਾ ਕਲੀਨਰ ਹੈਗਾ ਹੈ ਤੇ ਇਹਦੇ ਚ ਅਮ, ਪਾਣੀ ਪਾਣਾ ਹੈਗਾ ਤੇ ਇੱਕ ਢੱਕਣ ਇਹਦਾ ਪਾਣਾ ਹੈਗਾ ਹੈ।
ਠੀਕ ਹੈ ਜੀ। ਇੱਕ ਢੱਕਣੇ ਦਾ ਪਾਣੀ ਕਿੰਨਾ ਕੁ ਪਾਉਣਾ ਆਪਾਂ?
ਪਾਣੀ ਇਹਦੇ ਵਿੱਚ ਹੈਗਾ ਹੈ ਪੰਜਾਹ ਐਮ ਐਲ ਪਾਣਾ ਇਹਦਾ ਢੱਕਣ ਦਵਾਈ ਦਾ ਤੇ ਸ- ਅਹ, ਦਸ ਲੀਟਰ ਪਾਣੀ ਪਾਣਾ ਹੈਗਾ ਇਹਦੇ ਵਿੱਚ।
ਹੂੰ ਦਸ ਲੀਟਰ ਪਾਣੀ। ਠੀਕ ਹੈ ਜੀ। ਇਹ ਇਹ machine ਡੇਲੀ ਸਾਫ਼ ਕਰਨ ਵਾਸਤੇ ਕਲੀਨਰ ਹੈ ਹਨਾ?
ਇਹਦਾ ਪ੍ਰਾਈਸ ਬਾਰਾਂ ਸੌ ਰੁਪਏ ਹੈਗਾ। ਹਾਂਜੀ, ਇਹ ਡੇਲੀ ਵਾਲਾ ਹੈ।
ਤੇ ਆਪਣੇ ਕੋਲੇ ਆਇਲ ਪਿਆ ਜਿਹੜਾ ਇਹ ਇਹ
ਹਾਂਜੀ, ਇਹ ਆਇਲ ਹੈਗਾ ਹੈ ਮਸ਼ੀਨਾਂ ਦਾ। ਇਹ ਲੀਟਰ ਦੀ ਪੈਕਿੰਗ ਹੈਗੀ ਹੈ, ਇਹ ਸਾਢੇ ਤਿੰਨ ਸੌ ਰੁਪਏ ਦੀ ਹੈਗੀ।
ਹੂੰ ਠੀਕ ਹੈ। ਸਾਡੇ ਇਹ ਮਸ਼ੀਨਾਂ ਦੇ ਵਿੱਚ ਕਿਵੇਂ ਕਿੱਥੇ ਪੈਂਦਾ, ਕਿੱਥੇ ਮਸ਼ੀਨਾਂ 'ਚ?
ਹਾਂਜੀ, ਇਹ ਮ, ਜਿਸ ਤਰ੍ਹਾਂ ਇਹ ਆਪਣਾ ਇਹ machine ਹੈਗਾ ਹੈ ਨਾ, ਇਹਦੇ ਇਹਦੇ ਵਿੱਚ ਕੱਪ ਚ ਪਾਓਗੇ ਇਸ ਤੇਲ ਨੂੰ ਤੇ ਨੀਚੇ ਖਰ- ਮਤਲਬ ਖਰਾਬ ਵੇਸਟ ਤੇਲ ਉਹ ਨੀਚੇ ਵਾਲੇ ਕੱਪ ਚ ਜਾਂਦਾ ਹੈਗਾ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲੇ ਜਿਵੇਂ ਆਹ ਇੱਧਰ ਸਟੀਲ ਦੇ ਕੈਨ ਪਏ ਆ, ਇਹ ਸਿੰਗਲ ਸਿੰਗਲ ਐ ਵੀ ਮਿਲ ਜਾਂਦੇ ਆ?
ਹਾਂਜੀ ਹਾਂਜੀ, ਇਸ ਤਰ੍ਹਾਂ ਮਿਲ ਜਾਂਦੇ ਹੈਗੇ ਆ। ਇਹਦਾ ਪ੍ਰਾਈਸ ਪੰਜ ਹਜ਼ਾਰ ਰੁਪਇਆ ਸਿੰਗਲ ਹੈਗਾ, ਸਿੰਗਲ can ਦਾ ਹੈਗਾ।
ਇਹ ਕਿੰਨੇ ਲੀਟਰ ਦਾ ਜੀ?
ਇਹ ਪੱਚੀ ਲੀਟਰ ਦਾ can ਹੈਗਾ।
ਪੱਚੀ ਲੀਟਰ ਵਾਲੇ ਦਾ ਪੰਜ ਹਜ਼ਾਰ ਰੁਪਿਆ ਪ੍ਰਾਈਸ ਹੈ।
ਹਾਂਜੀ।
ਠੀਕ ਹੈ ਜੀ। ਹੁਣ ਜਿਵੇਂ ਆਪਾਂ ਇੱਧਰ ਆਪਣੇ ਸਟਾਕ ਦੀ ਗੱਲ ਕਰੀਏ ਹਨਾ, ਇਹ ਗੋਹਾ ਖਿੱਚਣ ਵਾਲੇ ਫੋੜੇ ਹੁੰਦੇ ਜਿਵੇਂ।
ਹਾਂਜੀ ਹਾਂਜੀ, ਇਹ ਗੋਹਾ ਖਿੱਚਣ ਵਾਲੇ ਫੋੜੇ ਹੈਗੇ ਆ।
ਹੂੰ ਦੋ ਸੌ ਰੁਪਏ ਦਾ ਪ੍ਰਾਈਸ ਆ।
ਇਹਦਾ ਪ੍ਰਾਈਸ ਦੋ ਸੌ ਰੁਪਏ ਹੈਗਾ ਹੈ। ਇਹ ਮੱਝਾਂ ਗਾਈਆਂ ਨੂੰ ਨਹਾਉਣ ਵਾਸਤੇ ਬਰੱਸ਼ ਹੈਗਾ ਹੈ, ਇਹਦਾ ਵੀ ਦੋ ਸੌ ਰੁਪਏ ਪ੍ਰਾਈਸ ਹੈ।
ਹੂੰ ਇਹਦਾ ਵੀ ਦੋ ਸੌ ਰੁਪਏ ਪ੍ਰਾਈਸ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜੇ
ਇਹ ਸ਼ੂਜ਼ ਹੈਗੇ ਆ। ਇਹ ਮਤਲਬ ਜਿਸ ਤਰ੍ਹਾਂ ਫਾਰਮਾਂ ਵਿੱਚ ਬੱਚੇ ਵੀ ਚਲੇ ਜਾਂਦੇ ਹੈਗੇ ਆ ਤੇ ਉਹ ਵੀ ਪਾ ਸਕਦੇ ਹੈਗੇ ਆ, ਵੱਡੇ ਵੀ ਹੈਗੇ ਆ ਸਾਡੇ ਕੋਲ।
ਹੂੰ ਵੀ ਇਹ ਲੇਡੀਜ਼ ਵਾਸਤੇ ਵੀ ਆਪਾਂ ਬਣਾਏ ਆ ਹਨਾ, ਆਪਣੀ ਸ਼ੋਪ ਤੋਂ ਲੇਡੀਜ਼ ਵਾਸਤੇ ਮਿਲ ਜਾਣਗੇ, ਲੇਡੀਜ਼ ਵਾਸਤੇ ਜਾਂ ਛੋਟੇ ਬੱਚਿਆਂ ਵਾਸਤੇ ਜਿਨ੍ਹਾਂ ਨੂੰ ਸ਼ੌਂਕ ਹੁੰਦਾ।
ਹਾਂਜੀ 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 ਹਾਂਜੀ, ਲੇਡੀਜ਼ ਵਾਸਤੇ। ਇਹ ਲੇਡੀਜ਼ ਵਾਸਤੇ ਹੈਗੇ ਆ। ਹਾਂਜੀ, ਇਹਨਾਂ ਦਾ ਪ੍ਰਾਈਸ ਚਾਰ ਸੌ ਰੁਪਏ ਹੈਗਾ।
ਠੀਕ ਹੈ ਜੀ। ਇਹ ਪੇਅਰ ਦਾ, ਜੋੜੇ ਦਾ ਪ੍ਰਾਈਸ ਚਾਰ ਚਾਰ ਇਹਦਾ ਵੀ ਸੇਮ ਹੀ ਰਹਿੰਦਾ ਮੈਮ ਪ੍ਰਾਈਸ?
ਹਾਂਜੀ ਹਾਂਜੀ, ਚਾਰ ਸੌ ਰੁਪਏ ਦਾ। ਹਾਂਜੀ, ਸੇਮ ਹੀ ਹੈਗਾ ਹੈ।
ਠੀਕ ਹੈ ਜੀ।
ਤੇ ਇਹ ਜੈਂਟਸ ਹੈਗੇ ਆ।
ਹੂੰ ਇਹ ਜੈਂਟਸ ਵਾਸਤੇ ਆ।
ਇਹ ਹੈਗਾ ਹੈ ਛੇ ਸੌ ਰੁਪਏ ਦਾ।
ਠੀਕ ਹੈ ਜੀ।
ਹਾਂਜੀ, ਇਹਦੇ ਤੇ ਅਲੱਗ-ਅਲੱਗ ਨੰਬਰ ਮਿਲ ਜਾਂਦੇ ਹੈਗੇ ਆ।
ਇਹ ਛੇ ਸੌ ਰੁਪਏ ਦਾ। ਠੀਕ ਹੈ ਜੀ। ਉਹ ਤਾਂ ਆਪਦੇ ਸਾਈਜ਼ ਦੇ ਹਿਸਾਬ ਨਾਲ ਆਪਾਂ ਖਰੀਦ ਸਕਦੇ ਹਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਪਾਈਪਾਂ ਮੈਮ ਇਹ ਕਿਹੜੀਆਂ ਹੈਗੀਆਂ?
ਇਹ ਹੈਗੀ ਹੈ ਫੋਗਰ ਪਾਈਪ, ਜਿਹੜੀ ਇਹ ਤੁਹਾਨੂੰ ਪਿੱਛੇ ਫੋਗਰ ਦਿਖਾਏ ਹੈਗੇ ਸੀ, ਉਹਦੀ ਪਾਈਪ ਹੈਗੀ ਹੈ।
ਠੀਕ ਹੈ ਜੀ।
ਇਹ ਅੱਠ ਰੁਪਏ ਫੁੱਟ ਹੈਗੀ ਹੈ।
ਅੱਠ ਰੁਪਏ ਫੁੱਟ ਹੈਗੀ ਇਹ।
ਹਾਂਜੀ
ਠੀਕ ਹੈ ਜੀ। ਮੈਮ ਆਹ ਜੇ ਟੱਬ ਆਪਾਂ ਵੇਖੀਏ ਨੇ, ਇਹ ਕੀ ਯੂਜ਼ ਹੁੰਦਾ ਇਹਨਾਂ ਦਾ?
ਹਾਂਜੀ। ਇਹ ਜਿਸ ਤਰ੍ਹਾਂ ਕਈ ਆਪਣੇ ਪੱਠੇ ਵਗੈਰਾ ਵੀ ਇਹਨਾਂ 'ਚ ਯੂਜ਼ ਕਰ ਲੈਂਦੇ ਹੈਗੇ ਆ, ਪੱਠੇ ਪੁੱਠੇ ਚੱਕਣ ਵਾਸਤੇ ਵੀ ਕੰਮ ਆ ਜਾਂਦਾ ਹੈਗਾ ਤੇ ਗੋਹਾ ਗਾ।
ਹੂੰ ਵੀ ਅੱਜ ਕੱਲ ਜਿਵੇਂ ਆਪਾਂ ਨੂੰ ਟੋਕਰੇ ਮਿਲਦੇ ਨਹੀਂ ਹਨਾ, ਤੇ ਇਹਦਾ ਪ੍ਰਾਈਸ ਕੀ ਰਹਿੰਦਾ ਆਪਣੇ ਕੋਲ?
ਹਾਂਜੀ ਹਾਂਜੀ ਹਾਂਜੀ। ਇਹਦਾ ਸਾਢੇ ਤਿੰਨ ਸੌ ਰੁਪਏ ਪ੍ਰਾਈਸ ਹੈ।
ਸਾਢੇ ਤਿੰਨ ਸੌ ਰੁਪਇਆ ਪ੍ਰਾਈਸ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਮੈਮ ਇੱਕ ਆਹ ਕੀ ਚੀਜ਼ ਪਈ ਆ?
ਆ ਮੱਖੀਆਂ ਦਾ ਜਾਰ ਹੁੰਦਾ ਹੈਗਾ ਹੈ।
ਹੂੰ
ਇਹਦੇ ਵਿੱਚ ਇੱਕ ਪਾਊਡਰ ਹੈਗਾ ਹੈ।
ਠੀਕ ਹੈ ਜੀ।
ਹਾਂਜੀ, ਉਹਦੇ ਚ ਉਹਨੂੰ ਖੋਲ ਕੇ ਤੇ ਪਾਣੀ ਪਾ ਦਿਓ, ਇਹਦੇ ਚ ਮੱਖੀਆਂ ਆਪਣੇ ਆਪ ਇਹਦੀ ਸਮੈਲ ਨਾਲ ਆ ਜਾਂਦੀਆਂ ਹੈਗੀਆਂ।
ਠੀਕ ਹੈ ਜੀ।
ਇਹਦਾ ਪ੍ਰਾਈਸ ਸਾਢੇ ਤਿੰਨ ਸੌ ਰੁਪਏ ਹੈ।
ਇਹਦਾ ਸਾਢੇ ਤਿੰਨ ਸੌ ਰੁਪਇਆ ਪ੍ਰਾਈਸ ਰਹੂਗਾ ਆਪਣੇ ਕੋਲੇ।
ਹਾਂਜੀ ਹਾਂਜੀ।
ਇਹ ਕੈਪੈਸਿਟੀ ਇਹਦੀ ਕਿੰਨੀ ਕੁ ਹੁੰਦੀ ਹੈ ਵੀ ਕਿੰਨਾ ਟਾਈਮ ਕੱਢ ਜਾਂਦਾ ਇਹ?
ਇਹ ਮਹੀਨੇ ਦਾ ਮਤਲਬ ਹੁੰਦਾ ਹੈਗਾ ਪ੍ਰੋਸੀਜਰ, ਮਹੀਨੇ ਦੇ ਵਿੱਚ ਵਿੱਚ।
ਹੂੰ ਤੇ ਬਾਅਦ ਚ ਵੀ ਬਾਅਦ ਚ ਵੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ?
ਨਹੀਂ, ਬਾਅਦ ਵਿੱਚ ਜਾਰ ਨੂੰ ਯੂਜ਼ ਕਰ ਸਕਦੇ ਆ, ਜਿਹੜਾ ਅੰਦਰ ਪਾਊਡਰ ਉਹ ਤੁਹਾਨੂੰ ਮੰਗਵਾਉਣਾ ਪਏਗਾ।
ਹੂੰ ਅੱਛਾ, ਉਹ ਆਪਾਂ ਨੂੰ ਬਾਹਰੋਂ ਮਿਲ ਜੂਗਾ, ਯਾਨੀ ਕਿ ਜਿਹੜਾ ਇਹਦੇ ਵਿੱਚ ਪਾਊਡਰ ਪੈਂਦਾ ਉਹਦੀ ਕੈਪੈਸਿਟੀ ਇੱਕ ਮਹੀਨੇ ਦੀ ਹੁੰਦੀ ਹੈ, ਹਨਾ?
ਹਾਂਜੀ ਹਾਂਜੀ, ਮਹੀਨੇ ਦੀ, ਹਾਂਜੀ।
ਠੀਕ ਹੈ ਜੀ। ਤੇ ਲਓ ਜੀ, ਇਹ ਜਿਹੜੇ ਪ੍ਰੋਡਕਟ ਹੈ ਛੋਟੇ ਤੋਂ ਛੋਟੇ। ਇੱਕ ਮੈਮ ਆਹ ਚੀਜ਼ ਰਹਿ ਗਈ ਹਨਾ, ਇਹ ਕੀ ਚੀਜ਼ ਹੈ?
ਹਾਂਜੀ, ਇਹ ਹੂਫ ਵੁੱਡ ਬਲੋਕ ਹੁੰਦਾ, ਜਿੱਦਾਂ ਪੈਰ ਖਰਾਬ ਹੋ ਜਾਂਦੇ ਨਾ ਗਾਈਆਂ ਦੇ, ਖੁਰ ਵਗੈਰਾ ਖਰਾਬ ਹੋ ਜਾਂਦੇ, ਉਹਦੇ ਵਾਸਤੇ ਇਹ ਲਗਾਉਂਦੇ ਹੈਗੇ ਆ।
ਹੂੰ ਹਾਂਜੀ ਹਾਂਜੀ, ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਰਹੂਗਾ ਆਪਣੇ ਕੋਲ?
ਇਹ ਡੇਢ ਸੌ ਰੁਪਏ ਦਾ ਹੈਗਾ ਹੈ।
ਡੇਢ ਸੌ ਰੁਪਏ ਦਾ ਪ੍ਰਾਈਸ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲਓ ਜੀ, ਇਹ ਜਿਹੜਾ ਸਮਾਨ ਸੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਇਹ ਕੁਝ ਛੋਟਾ ਛੋਟਾ ਸਮਾਨ ਹੁੰਦਾ ਨਾ ਜਿਹੜਾ ਆਪਾਂ ਨੂੰ ਕਿਤੋਂ ਨਹੀਂ ਮਿਲਦਾ, ਇਹ ਇਹੋ ਜੀ ਸ਼ੋਪ ਹੈ, ਇੱਥੋਂ ਤੁਹਾਨੂੰ ਆਹ ਵੱਡਾ ਸਮਾਨ ਤਾਂ ਮਿਲੂਗਾ, ਜਿਵੇਂ ਮਿਲਕਿੰਗ ਮਸ਼ੀਨਾਂ ਹੋ ਗਈਆਂ, ਮੈਟ ਹੋ ਗਏ, ਪੱਖੇ ਹੋ ਗਏ, ਉਹਦੇ ਨਾਲ ਨਾਲ ਆਹ ਛੋਟੀਆਂ ਚੀਜ਼ਾਂ ਵੀ ਮਿਲ ਜਾਣਗੀਆਂ, ਟੈਗ, ਜਿਵੇਂ ਕਿ ਟੈਗ ਜਮਾਂ ਛੋਟੀ ਚੀਜ਼ ਹੁੰਦੀ ਆ। ਤੇ ਮੈਮ ਇਹ ਆਉਣਾ ਕਿੱਥੇ ਪਊਗਾ ਆਪਾਂ ਨੂੰ ਇਹ ਸਾਰਾ ਸਮਾਨ ਖਰੀਦਣ ਵਾਸਤੇ?
ਇਹ ਡੇਅਰੀ punjab ਸ਼ੋਪ ਵੇਰਕੇ ਦੇ ਵਿੱਚ ਹੈਗੀ ਹੈ।
ਠੀਕ ਹੈ ਜੀ,
ਆਪਣਾ ਇੱਥੇ ਸੋਨੀ ਪੈਲਸ ਪੈਂਦਾ ਹੈਗਾ, ਸੋਨੀ ਪੈਲਸ ਦੇ ਨਾਲ ਹੀ ਸਾਡਾ ਇੱਧਰ ਸਟਾਰ ਐਵਨਿਊ ਕਲੋਨੀ ਹੈਗੀ ਹੈ, ਇਹਦੇ ਅੰਦਰ ਹੈਗਾ, ਆਪਣੀ ਸ਼ੋਪ ਹੈਗੀ ਹੈ।
ਠੀਕ ਹੈ ਜੀ। ਤੇ ਬਾਕੀ ਆਪਾਂ ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਦੇ ਦਾਂਗੇ, ਤੁਸੀਂ ਘਰੇ ਬੈਠੇ ਵੀ ਮੰਗਵਾ ਸਕਦੇ ਹੋ ਤੇ ਜਾਣਕਾਰੀ ਵੀ ਲੈ ਸਕਦੇ ਹੋ ਕਾਲ ਕਰਕੇ। ਐਡਰੈਸ ਆਪਾਂ ਤੁਹਾਨੂੰ ਦੱਸਤਾ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਜੇ ਤੁਹਾਨੂੰ ਆਪਣੀ ਵੀਡੀਓ ਇਹ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ।